ਮਨ ਨੇ ਜੋ ਮੰਨ ਲਿਆ ਉਹ ਤੇ ਮਨ ਦੇ ਚ ਹੈ ਜੋ ਮਨ ਨੇ ਮੰਨਿਆ ਨਹੀਂ ਉਹ ਮਨ ਦੇ ਚ ਨਹੀਂ ਹੈ ਗਹਿराई ਨਾਲ ਸੁਣਨਾ ਉਹ ਨਹੀਂ ਹੈ ਹੁਣ ਨਾਲ ਦੂਸਰਾ ਨੁਕਤਾ ਵੀ ਮੈਂ ਬਿਆਨ ਕਰਦੇ ਹਾਂ ਮਨ ਜਿਸ ਤੋਂ ਪ੍ਰਭਾਵਿਤ ਨਹੀਂ ਮਨ ਉਸ ਨੂੰ ਮੰਨਦਾ ਵੀ ਨਹੀਂ ਮਨ ਜਿਸ ਨੂੰ ਮੰਨਦਾ ਨਹੀਂ ਮਨ ਉਸ ਨੂੰ ਯਾਦ ਵੀ ਨਹੀਂ ਕਰਦਾ ਮਨ ਜਿਸ ਨੂੰ ਯਾਦ ਨਹੀਂ ਕਰਦਾ ਉਹਦੀ ਪ੍ਰਾਪਤੀ ਲਈ ਨਾ ਮਨੁੱਖ ਸਮਾਂ ਕੱਢਦਾ ਹੈ ਨਾ ਯਤਨ ਕਰਦਾ ਹੈ ਨਾ ਉਪਰਾਲਾ ਕਰਦਾ ਹੈ 24 ਘੰਟੇ ਮਨੁੱਖ ਧਨ ਦੇ ਕਮਾਣ ਵਾਸਤੇ ਕੱਢ ਸਕਦਾ ਹੈ 24 ਘੰਟਿਆਂ ਚ 1 ਘੰਟਾ ਵੀ ਧਰਮ ਵਾਸਤੇ ਨਹੀਂ ਹੈ ਪ੍ਰਮਾਤਮਾ ਵਾਸਤੇ ਨਹੀਂ ਹੈ ਕਿਉਂ ਮਨ ਨਹੀਂ ਮੰਨਦਾ ਇਹ ਵੀ ਮਰਜ਼ ਕਰੇ ਮਨੁੱਖ ਧਨ ਦੀ ਖਾਤਰ ਆਪਣਾ دین ਵੀ ਗਵਾ ਸਕਦਾ ਹੈ دین ਦੀ ਖਾਤਰ ਧਨ ਨਹੀਂ ਗਵਾ ਸਕਦਾ ਇਹ ਵੀ ਮੈਰਜ਼ ਕਰਦੇ ਆ ਮਨੁੱਖ دین ਤੋਂ ਪ੍ਰਭਾਵਿਤ ਨਹੀਂ ਹੈ ਧਨ ਤੋਂ ਪ੍ਰਭਾਵਿਤ ਹੈ ਪ੍ਰਮਾਤਮਾ ਤੋਂ ਪ੍ਰਭਾਵਿਤ ਨਹੀਂ ਪਦਾਰਥ ਤੋਂ ਪ੍ਰਭਾਵਿਤ ਹੈ ਪਦਾਰਥਾਂ ਦੀ ਖਾਤਰ ਪ੍ਰਮਾਤਮਾ ਛੋੜਿਆ ਜਾ ਸਕਦਾ ਹੈ ਪ੍ਰਮਾਤਮਾ ਕੀ ਹੈ ਕੁਝ ਵੀ ਨਹੀਂ ਕੁਝ ਵੀ ਔਖੇ ਨਾ ਹੋਣਾ ਤੇ ਮੈਨੂੰ ਕਹਿਣ ਦੇਣਾ ਕਿਉਂਕਿ ਮੈਂ ਮਿਸ਼ਨਰੀ ਮੇਰੀ ਜ਼ਿੰਮੇਵਾਰੀ ਹੈ अगर किसी मनुख ने गुरु की रहत मर्यादा देन धर्म छोड़े है तो कारण की होगा धन हो की है पदार्थ होने संसार होगा और की है? इस तुम तो अलावा है दीन बिसारे ओरे मनुख धन तो प्रभावित है धर्म तो नहीं मनुख परिवार तो प्रभावित है निरंकार तो नहीं मनुख पदार्था तो प्रभावित है ਪਰਮਾਤਮਾ ਤੋਂ ਨਹੀਂ ਜਿਸ ਤੋਂ ਮਨ ਪ੍ਰਭਾਵਿਤ ਨਹੀਂ ਮਨ ਉਸ ਨੂੰ ਮੰਨਦਾ ਵੀ ਨਹੀਂ ਮਨ ਜਿਸ ਨੂੰ ਮੰਨਦਾ ਨਹੀਂ ਮਨ ਉਸ ਨੂੰ ਯਾਦ ਵੀ ਨਹੀਂ ਕਰਦਾ ਮਨ ਜਿਸ ਨੂੰ ਯਾਦ ਨਹੀਂ ਕਰਦਾ ਉਹਦੀ ਪ੍ਰਾਪਤੀ ਲਈ ਨਾ ਸਮਾਂ ਹੈ ਨਾ ਸੰਘਰਸ਼ ਸਾਰੀ ਜ਼ਿੰਦਗੀ ਮਨੁੱਖ ਪਰਿਵਾਰ ਤੋਂ ਨਿਛਾਵਰ ਕਰ ਸਕਦਾ ਹੈ ਜ਼ਿੰਦਗੀ ਦਾ ਦਸਵਾਂ ਭਾਗ ਵੀ ਗੁਰੂ ਵਾਸਤੇ ਨਹੀਂ ਹੈ ਨਹੀਂ ਸਾਰੀ ਜ਼ਿੰਦਗੀ ਮਨੁੱਖ ਪਦਾਰਥਾਂ ਤੋਂ ਕੁਰਬਾਨ ਕਰ ਸਕਦਾ ਹੈ ਜ਼ਿੰਦਗੀ ਦਾ ਦਸਵਾਂ ਹਿੱਸਾ ਵੀ ਪਰਮਾਤਮਾ ਵਾਸਤੇ ਨਹੀਂ ਹੈ ਜਦ ਕਿ ਜ਼ਿੰਦਗੀ ਦਿੱਤੀ ਵੀ ਉਸਨੇ ਇਹ ਤੇ ਹਕੀਕਤ ਹੈ ਇਹ ਤੇ ਸਚਾਈ ਹੈ ਮੈਂ ਫਿਰ ਦੁਹਰਾਵਾਂ ਇਹਨੂੰ ਗਹਿਰੇ ਨਾਲ ਪਕੜਨਾ ਮਨ ਜਿਸ ਤੋਂ ਪ੍ਰਭਾਵਿਤ ਨਹੀਂ ਮਨ ਉਸ ਨੂੰ ਨਹੀਂ ਮੰਨਦਾ ਮਨ ਜਿਸ ਨੂੰ ਮੰਨਦਾ ਨਹੀਂ ਮਨੁਸ ਨੂੰ ਯਾਦ ਵੀ ਨਹੀਂ ਕਰਦਾ ਦੁਨੀਆ ਭਰ ਦੇ ਅਵਤਾਰੀ ਪੁਰਸ਼ਾਂ ਨੇ ਕਿਹਾ ਹੈ ਪ੍ਰਮਾਤਮਾ ਨੂੰ ਯਾਦ ਕਰੋ ਉਰਦੂ ਚ ਕਹਿੰਦੇ ਨੇ ਯਾਦ ਕਰਨਾ ਪੰਜਾਬੀ ਚ ਕਹਿੰਦੇ ਨੇ ਚੇਤੇ ਕਰਨਾ ਸੰਸਕ੍ਰਿਤ ਦੇ ਚ ਕਹਿੰਦੇ ਨੇ ਸਿਮਰਨ ਕਰਨਾ ਸਿਮਰਨ ਕਰਨਾ ਚੇਤੇ ਕਰਨਾ ਯਾਦ ਕਰਨਾ ਇੱਕੋ ਹੀ ਗੱਲ ਹੈ ਇੱਕੋ ਹੀ ਗੱਲ ਹੈ ਬਾਰ ਬਾਰ ਯਾਦ ਕਿਸ ਦੀ ਆਵੇਗੀ ਜਿਸ ਤੋਂ ਮਨ ਪ੍ਰਭਾਵਿਤ ਹੈ ਬਾਰ ਬਾਰ ਮਨ ਕਿਸ ਦੀ ਮੰਗ ਕਰੇਗਾ ਜਿਸ ਤੋਂ ਮਨ ਪ੍ਰਭਾਵਿਤ ਹੈ ਪੜ੍ਹੇ ਤੇ ਅਨਲ ਸੁਣਨਾ ਮਨ ਤੋਂ ਪ੍ਰਭਾਵਤ ਨਹੀਂ ਮਨ ਮੰਨਦਾ ਹੀ ਨਹੀਂ ਮਨ ਯਾਦ ਵੀ ਨਹੀਂ ਕਰਦਾ ਮਨ ਕੋਈ ਪ੍ਰਮਾਤਮਾ ਤੋਂ ਪ੍ਰਭਾਵਤ ਨਹੀਂ ਤੁਸੀਂ ਆਖੋਗੇ ਪ੍ਰਭਾਵਤਾ ਤਾਂ ਤੇ ਗੁਰਦੁਆਰੇ ਆਇਆ ਪ੍ਰਭਾਵਤਾ ਤਾਂ ਤੇ ਬਾਣੀ ਪੜ੍ਹਦੇ ਮਨ ਮੰਨਦਾ ਸਾਡਾ ਪ੍ਰਮਾਤਮਾ ਨੂੰ ਗੁਰੂ ਨੂੰ ਤਾਂ ਹੀ ਤੇ ਗੁਰਦੁਆਰੇ ਆਉਂਦੇ ਆ ਹੁਣ ਮੈਂ ਬਾਵਨ ਖਰੀਦਾ ਦੂਜਾ ਸ਼ਲੋਕ ਤੁਹਾਡੇ ਸਾਹਮਣੇ ਰੱਖਾਂ ਗੁਰੂ ਅਰਜਨ ਦੇਵ ਜੀ ਦਾ ਇਹ ਤੇ ਸੀ ਕਬੀਰ ਦਾ ਮੈਂ ਪੂਰੀ ਬਾਵਨਾ ਖਰੀਦੀ ਕਥਾ ਦੀ ਬੇਸਰ ਸ਼ਹਿਰਾਂ ਦੇ ਵਿੱਚ ਕੀਤੀ ਹੈ ਜਮੂ ਕਾਨਪੁਰ ਲਖਨਊ ਦਿੱਲੀ ਇਤਿਆਦ ਬਾਵਨਾ ਖਰੀ ਗੌੜੀ ਮੱਲਾ ਪੰਜਵਾ ਬਾਵਨਾ ਖਰੀ ਗੌੜੀ ਸ੍ਰੀ ਕਬੀਰ ਜੀ ਬਾਵਨਾ ਖਰੀ ਇੱਕ ਇੱਕ ਅੱਖਰ ਦੀ ਮਹਿਮਾ ਮਾ ਅੱਖਰ ਤੋਂ ਕਬੀਰ ਕਹਿੰਦੇ ਨੇ ਮੰਮਾ ਮਨ ਸਿਉ ਕਾਜ ਹੈ ਮਨ ਸਾਦੇ ਸਿਧ ਹੋਏ ਮਨ ਹੀ ਮਨ ਸਿਉ ਕਹੇ ਕਬੀਰਾ ਮਨ ਸਾ ਮਿਲਿਆ ਨਾ ਕੋਇ ਮਨ ਜੈਸਾ ਹੋਰ ਕੋਈ ਨਹੀਂ ਕਿਉ ਇਹ ਮਨ ਸ਼ਕਤੀ ਇਹ ਮਨਸੀ ਹੋ ਇਹ ਮਨ ਪੰਜ ਤਤ ਕੋ ਜੇ ਮਨ ਸ਼ਿਵ ਨੂੰ ਮਨੇ ਪ੍ਰਮਾਤਮਾ ਨੂੰ ਮਨੇ ਤੇ ਮਨ ਪ੍ਰਮਾਤਮਾ ਹੋ ਜਾਂਦਾ ਹੈ ਮਨ ਪਦਾਰਥ ਨੂੰ ਮਨੇ ਤੇ ਮਨ ਪਦਾਰਥ ਹੋ ਜਾਂਦਾ ਹੈ ਮਨ ਪਰਿਵਾਰ ਨੂੰ ਮਨ ਲਵੇ ਤੇ ਪਰਿਵਾਰ ਦਾ ਰੂਪ ਹੋ ਜਾਂਦਾ ਹੈ ਮਨ ਨਿਰੰਕਾਰ ਨੂੰ ਮਨੇ ਤੇ ਨਿਰੰਕਾਰ ਦਾ ਰੂਪ ਹੋ ਜਾਂਦਾ ਹੈ ਤੋ ਮਨ ਨੇ ਪਰਿਵਾਰ ਨੂੰ ਪਰਿਵਾਰ ਕਰਕੇ ਮੰਨ ਲਿਆ ਹੈ ਪਦਾਰਥ ਨੂੰ ਪਦਾਰਥ ਕਰਕੇ ਮੰਨ ਲਿਆ ਹੈ ਧਨ ਨੂੰ ਧਨ ਕਰਕੇ ਮੰਨ ਲਿਆ ਹੈ ਮਨ ਨੇ ਪ੍ਰਮਾਤਮਾ ਨੂੰ ਪ੍ਰਮਾਤਮਾ ਕਰਕੇ ਨਹੀਂ ਮੰਨਿਆ ਨਹੀਂ ਮੰਨਿਆ ਤੁਸੀਂ ਆਖੋਗੇ ਮੰਨਿਆ ਤਾਂ ਤੇ ਆਇਆ ਹੁਣ ਫਿਰ ਗੋੜੀ ਮੱਲਾ ਪੰਜਵਾਂ 52 ਅਖਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ ਮਨ ਨੇ ਮੰਨਿਆ ਨਹੀਂ ਹੈ ਮਨ ਮੰਗਦਾ ਹੈ ਇਹ ਗੁਰੂ ਨੂੰ ਮੰਨਦਾ ਨਹੀਂ ਹੈ ਗੁਰੂ ਕੋਲ ਮੰਗਦਾ ਹੈ ਮੰਗ ਕਰਕੇ ਆਉਂਦਾ ਹੈ ਵਿਸ਼ਨੂੰ ਦੀ ਪੂਜਾ ਲక్ష్ਮੀ ਕਰਕੇ ਲక్ష్ਮੀ ਨਾ ਹੋਵੇ ਤੇ ਕੋਈ ਵਿਸ਼ਨੂੰ ਦੀ ਪੂਜਾ ਨਹੀਂ ਇਹ ਪਰਮਾਤਮਾ ਨੂੰ ਮੰਨਦਾ ਨਹੀਂ ਹੈ ਮੰਗਦਾ ਹੈ ਇਹਦਾ ਸੰਬੰਧ ਮੰਗਣ ਦਾ ਹੈ ਤੇ ਹੁਣ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਸ਼ਲੋਕ ਸੁਣੋ ਮਮਾ ਮੰਗਨ ਹਾਰ ਇਆਨਾ ਦੇਨ ਹਾਰ ਦੇ ਰਹੋ ਸੁਜਾਨਾ ਜੋ ਮੰਗੇ ਤੋਂ ਮੰਗੇ ਬਈਆ ਜਾਂਤੇ ਕੁਸਲ ਨਾ ਕਬ ਹੂੰ ਤੀ ਜਦ ਵੀ ਇਹ ਪ੍ਰਮਾਤਮਾ ਕੋਲ ਮੰਗਦਾ ਹੈ ਪ੍ਰਮਾਤਮਾ ਨੂੰ ਛੋੜ ਕੇ ਬਾਕੀ ਸਭ ਕੁਝ ਮੰਗਦਾ ਹੈ ਪ੍ਰਮਾਤਮਾ ਨੂੰ ਕਹਿੰਦਾ ਮੰਗਦਾ ਆਖੇ ਮੰਗੇ ਕੀ ਦੇਹ ਦੇ ਐਵੀ ਲੈ ਐਵੀ ਲੈ ਐਵੀ ਮੇਰੇ ਘਰ ਆ ਜਾਏ ਐਵੀ ਮੇਰੇ ਘਰ ਆਏ ਐਵੀ ਮੇਰੇ ਘਰ ਆਏ ਤੇ ਪ੍ਰਮਾਤਮਾ ਕਹਿੰਦੇ ਵੀ ਮੈਂ ਵੀ ਆ ਜਾਵਾਂ ਨਾ ਨਾ ਤੂੰ ਇੱਕ ਪਾਸੇ ਰਹਿ ਫੇਰੀ ਕੋਈ ਲੋੜ ਤੂੰ ਆਏਗਾ ਤੇ ਮੇਰਾ ਸਭ ਕੁਝ ਬਦਲ ਕੇ ਰੱਖ ਦੇਗਾ ਆਪ ਦੀ ਗੈਤ ਲਈ ਅਰਜ਼ ਕਰਾਂ ਦੋ ਤਰ੍ਹਾਂ ਦੇ ਮਨੁੱਖ ਸਾਰੇ ਸੰਸਾਰ ਵਿੱਚ ਨੇ ਸਾਰੇ ਸੰਸਾਰ ਵਿੱਚ ਨੇ ਇੱਕ ਕਮਜ਼ੋਰ ਮਨੁੱਖ ਈਸ਼ਵਰ ਨੂੰ ਇਸ ਵਾਸਤੇ ਮੰਨ ਰਿਹਾ ਜੋ ਕੁਝ ਉਸ ਦੀਆਂ ਖਾਇਸ਼ਾਂ ਨੇ ਹੈ ਪੂਰੀਆਂ ਹੋਣ ਜੋ ਉਸ ਦੀਆਂ ਮੰਗਾਂ ਨੇ ਪੂਰੀਆਂ ਹਨ ਇੱਕ ਸ਼ਕਤੀਸ਼ਾਲੀ ਮਨੁੱਖ ਇੱਕ ਤਾਕਤਵਰ ਮਨੁੱਖ ਪਰਮਾਤਮਾ ਨੂੰ ਇਸ ਵਾਸਤੇ ਇਨਕਾਰ ਕਰ ਦਿੰਦਾ ਹੈ ਜੋ ਉਸ ਦੀਆਂ ਮੰਗਾਂ ਨੇ ਅਗਰ ਪਰਮਾਤਮਾ ਨੂੰ ਮੰਨ ਲਵੇ ਤਾਂ ਪੂਰੀਆਂ ਨਹੀਂ ਕਰ ਸਕਦਾ ਉਹ 20 ਕਰੋੜ ਬੰਦਿਆਂ ਦਾ ਕਾਤਲ ਹੈ ਹਿਟਲਰ ਅਗਰ ਰੱਬ ਨੂੰ ਮੰਨਦਾ ਤੇ ਕਰ ਸਕਦਾ ਸੀ ਇੱਕ ਕਮਜ਼ੋਰ ਮਨੁੱਖ ਪਰਮਾਤਮਾ ਨੂੰ ਮੰਨਦਾ ਹੈ ਇਸ ਵਾਸਤੇ ਕਿ ਪ੍ਰਮਾਤਮਾ ਤੋਂ ਬਿਨਾ ਉਹਦੀਆਂ ਮੰਗਾਂ ਦੀ ਪੂਰਤੀ ਨਹੀਂ ਹੋਵੇਗੀ ਇੱਕ ਸ਼ਕਤੀਸ਼ਾਲੀ ਮਨੁੱਖ ਪ੍ਰਮਾਤਮਾ ਨੂੰ ਇਨਕਾਰ ਕਰ ਦਿੰਦਾ ਹੈ ਕਿਉਂਕਿ ਜੋ ਕੁਝ ਉਹ ਚਾਹੁੰਦਾ ਹੈ ਉਹ ਬਿਨਾ ਪ੍ਰਮਾਤਮਾ ਨੂੰ ਇੱਕ ਪਾਸੇ ਕੀਤੇਆਂ ਪੂਰੀਆਂ ਨਹੀਂ ਕਰ ਸਕਦਾ ਉਹ ਤੇ ਦੁਰਾਚਾਰ ਕਰਨਾ ਚਾਹੁੰਦਾ ਹੈ ਉਹ ਤੇ ਸ਼ਰਾਬ ਪੀਣਾ ਚਾਹੁੰਦਾ ਹੈ ਉਹ ਤੇ ਗੁਰੂ ਨੂੰ ਇੱਕ ਪਾਸੇ ਕਰੇ ਗੁਸਤਾਖੀ maaf ਤਾਂ ਹੀ ਕਿਸਾਨ ਨੂੰ ਕੈਂਚੀ ਲਾ ਸਕਦਾ ਹੈ ਗੁਰੂ ਨੂੰ ਇੱਕ ਪਾਸੇ ਕਰੇ ਇਹ ਕਲਗੀਧਰ ਤੋਂ ਇੱਕ ਪਾਸੇ ਆਪਾਂ ਉਸ ਤਰਾ ਫੇਰਨਾ ਹੈ ਕੈਂਚੀ ਫੇਰਨੇ ਬਾਰ ਬਾਰ ਮੈਂ ਮਾਫੀ ਮੰਗ ਲਵਾਂ ਮੈਂ ਤੇ ਨਾਈ ਦੀ ਦੁਕਾਨ ਤੇ ਬੈਠਣਾ ਤੂੰ ਜਰਾ ਇੱਕ ਪਾਸੇ ਹੋ ਤੂੰ ਇੱਕ ਪਾਸੇ ਹੋਏਗਾ ਤੇ ਦਾੜੀ ਦੀ ਕੈਂਚੀ ਫੇਰਨੀ ਬੜੀ ਔਖੀ ਹੋ ਜਾਏਗੀ ਤੂੰ ਸਾਹਮਣੇ ਆ ਗਿਆ ਕੋਲ ਬੈਠ ਗਿਆ ਤਾਂ ਫਿਰ ਮੈਂ ਉਸ ਤਰ੍ਹਾਂ ਕევე ਚਲਾਵਾਂਗਾ ਫਿਰ ਤੇ ਕੰਗਾ ਹੀ ਫੇਰਨਾ ਪੈਗਾ ਬੜੇ ਧਿਆਨ ਨਾਲ ਸੁਣਨਾ ਹੈ ਭਾਵੇਂ ਦਿਲ ਸ਼ਿਕਨੀ ਦੀ ਗੱਲ ਪਰ ਮੈਂ ਕੀ ਕਰਾਂ ਸਤਿਗੁਰੂ ਦਾ ਡੰਡੋਰ ਚੀ ਆ ਆਪਣੇ ਫਰਜ਼ ਨੂੰ ਨਿਭਾਣਾ। ਨਹੀਂ ਕਿਆਂ ਗੱਲਾਂ ਕਰਕੇ ਤੁਹਾਡੇ ਕੋਲ ਨਹੀਂ ਮੈਂ ਚਲੇ ਜਾਣਾ। ਇੱਕ ਕਮਜ਼ੋਰ ਮਲਕ ਪ੍ਰਮਾਤਮਾ ਨੂੰ ਇਸ ਵਾਸਤੇ ਮੰਨਦਾ ਹੈ ਕਿ ਉਸ ਦੀਆਂ ਮੰਗਾਂ ਪ੍ਰਮਾਤਮਾ ਤੋਂ ਬਿਨਾ ਪੂਰੀਆਂ ਨਹੀਂ ਹੋ ਸਕਦੀਆਂ। ਉਹਦੀਆਂ ਖਾਹਿਸ਼ਾਂ ਪ੍ਰਮਾਤਮਾ ਤੋਂ ਬਿਨਾ ਪੂਰੀਆਂ ਨਹੀਂ ਹੋ ਸਕਦੀਆਂ। ਇੱਕ ਸੰਪੰਨ ਤੇ ਜ਼ਰਾ ਸ਼ਕਤੀਸ਼ਾਲੀ ਮਲਕ ਪਰਮਾਤਮਾ ਨੂੰ ਇਸ ਵਾਸਤੇ ਇਨਕਾਰੀ ਹੋ ਜਾਂਦਾ ਹੈ ਇਨਕਾਰ ਕਰ ਦਿੰਦਾ ਹੈ ਜੋ ਕੁਝ ਉਹ ਕਰਨਾ ਚਾਹੁੰਦਾ ਹੈ ਅਗਰ ਪਰਮਾਤਮਾ ਨੂੰ ਇੱਕ ਪਾਸੇ ਨਾ ਕਰੇ ਤਾਂ ਕਰ ਨਹੀਂ ਸਕਦਾ ਉਹ ਕਰ ਨਹੀਂ ਸਕਦਾ ਅਗਰ ਖੁਦਾ ਨੂੰ ਮੰਨਣ ਵਾਲਾ ਔਰੰਗਜ਼ੇਬ ਹੁੰਦਾ ਤੇ ਆਪਣੇ ਪਿਓ ਨੂੰ ਜੇਲ੍ਹ ਦੇ ਵਿੱਚ ਪਾ ਸਕਦਾ ਸੀ ਉਹ ਤਿੰਨ ਬਿਰਾਵਾਂ ਦਾ ਕਾਤਲ ਹੈ ਆਪਣੇ ਤਿੰਨ ਭਰਾ ਮਾਰ ਦਿੱਤੇ ਉਹਨੇ ਵੱਡੀ ਭੈਣ ਨੂੰ ਵੀ ਜੇਲ੍ਹ ਦੇ ਵਿੱਚ ਪਾਇਆ ਉਹਨੇ ਆਪਣੀ ਬੱਚੀ ਤੇ ਵੀ ਜ਼ੁਲਮ ਕਰਾਇਆ ਇਹ ਸਭ ਕੁਝ ਕਰ ਸਕਦਾ ਸੀ ਇੱਕ ਕਮਜ਼ੋਰ ਮਲਕ ਪਰਮਾਤਮਾ ਨੂੰ ਇਸ ਵਾਸਤੇ ਮੰਨਦਾ ਹੈ ਪਰਮਾਤਮਾ ਤੋਂ ਬਿਨਾ ਉਹਦੀਆਂ ਇੱਛਾਵਾਂ ਦੀ ਪੂਰਤੀ ਨਹੀਂ ਹੋਵੇਗੀ ਇੱਕ ਸ਼ਕਤੀਸ਼ਾਲੀ ਬਨਕ ਪਰਮਾਤਮਾ ਨੂੰ ਇਸ ਵਾਸਤੇ ਇਨਕਾਰ ਕਰ ਦਿੰਦਾ ਹੈ ਕਿ ਅਗਰ ਉਸ ਨੂੰ ਇਨਕਾਰ ਨਾ ਕਰੇ ਤਾਂ ਆਪਣੀਆਂ ਇੱਛਾਵਾਂ ਦੀ ਪੂਰਤੀ ਨਹੀਂ ਕਰ ਸਕਦਾ ਦੋਵਾਂ ਦੇ ਸਾਹਮਣੇ ਆਪਣੀਆਂ ਇੱਛਾਵਾਂ ਨੇ ਮੰਗ ਲੈ ਰੱਬ ਦੀ ਕੋਈ ਗੱਲ ਨਹੀਂ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ मनुख परमात्मा ਨੂੰ ਮੰਨਦਾ ਨਹੀਂ ਹੈ परमात्मा ਕੋਲੋਂ ਮੰਗਦਾ ਮਮਾ ਮੰਗਨ ਹਾਰ ਇਆਨਾ ਦੇਨ ਹਾਰ ਦੇ ਰਹੋ ਸੁਜਾਨਾ ਜੋ ਮੰਗੇ ਤੋਂ ਮੰਗੇ ਬੀਆ ਜਾਂਤੇ ਕੁਸਲ ਨ ਕਬ ਹੋਤੇ ਜਦ ਵੀ ਪਰਮਾਤਮਾ ਕੋਲ ਮੰਗਦਾ ਹੈ ਬੀਆ ਸ਼ਬਦ ਲੈਂਦੇ ਪੰਜਾਬ ਦੇ ਇਥੇ ਚੜਦੇ ਪੰਜਾਬ ਦੇ ਵਿੱਚ ਵਰਤੇ ਜਾਂਦਾ ਹੈ ਤੇ ਜਾਂਦਾ ਪਰ ਅਰਥ ਬਦਲ ਜਾਂਦੇ ਨੇ ਲਾਹੌਰ ਤੋਂ ਪਰੇ ਬਿਆਹ ਦੇ ਅਰਥ ਹੁੰਦੇ ਨੇ ਹੋਰ ਬਿਆਹ ਦੇ ਹੋਰ ਤੇ ਪਰ ਲਾਹੌਰ ਤੋਂ ਇਹਦੇ ਚੜਦੇ ਪੰਜਾਬ ਦੇ ਬਿਆਹ ਦੇ ਅਰਥ ਪਰੂਥਾ ਕਰਦੇ ਨੇ ਬਈ ਰੋਟੀ ਕਲ ਦੀ ਰੋਟੀ ਬਿਆਹ ਭੋਜਨ ਪਰੂਥਾ ਭੋਜਨ ਬਹਿ ਦੇ ਅਰਥ ਪਰੂਥਾ ਕਰਦੇ ਨੇ ਲੇਕਿਨ ਲਾਹੌਰ ਤੋਂ ਪਰੇ ਸਰਗੋਦਾ ਸਿਆਲਕੋਟ ਰਾਵਲਪਿੰਡੀ ਇਤਿਆਦਕ ਬਿਆਹ ਦੇ ਅਰਥ ਹੋਰ ਹੋਰ ਬਿਆਹ ਦੇ ਹੋਰ ਦੇ ਜੋ ਮੰਗੇ ਤੋ ਮੰਗੇ ਬੀਆ ਜਾਂਤੇ ਕੁਸਲ ਨਾ ਕਬ ਹੋਥੀਆ ਜਦ ਵੀ ਪਰਮਾਤਮਾ ਕੋਲੋਂ ਮੰਗਦਾ ਹੈ ਪਰਮਾਤਮਾ ਨੂੰ ਛੱਡ ਕੇ ਕੁਝ ਹੋਰ ਹੀ ਮੰਗਦਾ ਹੈ ਪਰਮਾਤਮਾ ਨੂੰ ਨਹੀਂ ਮੰਗਦਾ ਜੋ ਮੰਗੇ ਤੋ ਮੰਗੇ ਬੀਆ ਜਾਂਤੇ ਕੁਸਲ ਨਾ ਕਬ ਹੋਥੀਆ ਇਹ ਪਰਮਾਤਮਾ ਨੂੰ ਮੰਨਦਾ ਨਹੀਂ ਪਰਮਾਤਮਾ ਕੋਲ ਮੰਗਦਾ ਹੈ ਪਰਮਾਤਮਾ ਨੂੰ ਛੱਡ ਕੇ ਬਾਕੀ ਸਭ ਕੁਝ ਮੰਗਦਾ ਇਹਦਾ ਸੰਬੰਧ ਮੰਗਣ ਦਾ ਹੈ ਮੰਗਣ ਦਾ ਜਿਸ ਦਾ ਸੰਬੰਧ ਹੈ ਮਹਾਰਾਜ ਕਹਿੰਦੇ ਨੇ ਇਆਣਾ ਮम्मा ਮੰਗਣ ਹਾਰ ਇਆਣਾ ਸ਼ਾਇਦ ਆਪ ਨੂੰ ਪਤਾ ਹੋਵੇ ਆਪ ਗਰਸਤੀ ਹੋ ਛੋਟਾ ਮਾਸੂਮ ਬੱਚਾ ਇਹ ਜੇ ਮੰਗਣਾ ਹੀ ਜਾਣਦਾ ਹੈ ਲੈਣਾ ਹੀ ਜਾਣਦਾ ਹੈ ਉਹਦੇ ਕੋਲ ਪੰਜ ਖਿਡੌਣੇ ਹੋਣ ਤੇ ਉਹਦੇ ਦੂਜੇ ਭਰਾ ਖੁੱਲ ਇੱਕ ਖਿਡੌਣਾ ਹੋਵੇ ਦੋਵੇਂ ਛੋਟੇ ਹੋਣ ਤੇ ਜਿਹਦੇ ਕੋਲ ਪੰਜ ਨੇ ਨਾ ਉਹਨੂੰ ਕਹਿ ਲਈਏ ਤਾਂ ਇੱਕ ਐਸਨੋ ਦੇ ਦੇ ਫੇਲੇ ਵੀ ਤੇਰੇ ਕੋਲ ਚਾਰ ਹੋ ਜਾਣਗੇ ਉਹਦੇ ਕੋਲ ਦੋ ਹੋਣਗੇ ਇੱਕ ਛਡਾਣਾ ਇਹਨੋਂ ਦੇ ਉਹਦਾ ਵਸ ਲਗੇ ਦੂਜੇ ਕੋਲ ਇੱਕ ਵੀ ਖੋਵੇਗਾ ਆਪਣੇ ਪੰਜਾਂ ਵਿੱਚ ਇੱਕ ਨਹੀਂ ਦੇਗਾ 마ਸੂਮ ਬੱਚਾ ਦੇਣਾ ਜਾਣਦਾ ਹੀ ਨਹੀਂ ਲੈਣਾ ਜਾਣਦਾ ਇਸ ਵਾਸਤੇ ਮਹਾਰਾਜ ਕਹਿੰਦੇ ਨੇ ਜੋ ਹਰ ਵਕਤ ਮੰਗਦਾ ਪਿਆ ਪ੍ਰਮਾਤਮਾ ਕੋਲੋ ਬੱਚਾ ਇਆਣਾ ਹੈ ਮम्मा ਮੰਗਨ ਹਰ ਇਆਣਾ ਦੇਣ ਹਾਰ ਦੇ ਰਹੋ ਸਜਾਣਾ ਇਕ ਸਿਆਣੀ ਮਾਂ ਨੂੰ ਪਤਾ ਹੈ ਕਿ ਮੇਰੇ ਇਸ ਬੱਚੇ ਨੂੰ ਛੋਟੇ ਜਿਹੇ 마ਸੂਮ ਬੱਚੇ ਨੂੰ ਕੀ ਚਾਹੀਦਾ ਹੈ ਕਿ ਉਹ ਸੁਣ ਇਤਨਾ ਵੀ ਨਹੀਂ ਪਤਾ ਤੇ ਮਾਂ ਹੋਣ ਦਾ ਉਹਦੇ ਕੋਲ ਸੁਭਾਗ ਵੀ ਨਹੀਂ ਹੈ ਕਿਉਂ ਪ੍ਰਮਾਤਮਾ ਨੂੰ ਇਤਨਾ ਵੀ ਨਹੀਂ ਪਤਾ ਜੀਵਾਂ ਦੀ ਕੀ ਲੋੜ ਹੈ ਜੋ ਮੰਗੇ ਤੋ ਮੰਗੇ ਵੀ ਆ ਜਾਂਤੇ ਕੁਸਲਨਾ ਕਬ ਹੋਂਥਿਆ ਮੰਗਣ ਦਾ ਸੰਬੰਧ ਹੈ ਮੰਨਣ ਦਾ ਸੰਬੰਧ ਨੇ ਹੁਣ ਮੈਂ ਅਰਜ਼ ਕਰਦਿਆਂ ਦੋ ਨੁਕਤੇ ਹੋਰ ਬਿਆਨ ਕਰਦਿਆਂ ਤੇ ਮੈਂ ਸਮਾਪਤੀ ਕਰਾਂ ਮਨੁੱਖ ਪਰਮਾਤਮਾ ਨੂੰ ਮੰਨਦਾ ਹੈ ਤੇ ਪਰਮਾਤਮਾ ਦੇ ਮਾਰਗ ਤੇ ਚੱਲਦਾ ਹੈ ਆਖਿਰ ਪ੍ਰੇਰਣਾ ਕਿੱਥੋਂ ਲੈਂਦਾ ਹੈ ਕਿੱਥੋਂ ਲੈਂਦਾ ਹੈ ਇਹਨਾਂ ਦੋ ਨੁਕਤਿਆਂ ਨੂੰ ਅਗਰ ਤੁਸੀਂ ਪਕੜ ਲਿਆ ਤੇ ਗੱਲ ਮੂਲ ਫਾੜੀ ਪਕੜਦੇ ਚ ਆ ਜਾਏਗੀ ਪਰਮਾਤਮਾ ਦੇ ਗਿਆਨ ਕਰਕੇ ਕੋਈ ਪਰਮਾਤਮਾ ਦੇ ਮਾਰਗ ਤੇ ਨਹੀਂ ਚੱਲਦਾ ਕਿਉਂ ਪਰਮਾਤਮਾ ਤੇ ਗਿਆਨ ਦੋਵੇਂ ਇਕੱਠੇ ਮਿਲਦੇ ਨੇ ਬ੍ਰह्म ਤੇ ਬ੍ਰह्म ਦਾ ਗਿਆਨ ਦੋਵੇਂ ਇਕੱਠੇ ਮਿਲਦੇ ਨੇ ਇਹ ਨਹੀਂ ਗਿਆਨ ਅਜ ਮਿਲ ਗਿਆ ਤੇ ਬ੍ਰह्म ਕੱਲ ਮਿਲੇਗਾ ਬ੍ਰह्म ਅਜ ਮਿਲ ਗਿਆ ਤੇ ਗਿਆਨ ਕੱਲ ਮਿਲੇਗਾ ਕਥਾਈ ਨਹੀਂ ਦੋਵੇਂ ਇਕੱਠੇ ਮਿਲਦੇ ਨੇ ਜਿਵੇਂ ਕੋਈ ਇਹ ਆਖੇ ਬੜੀ ਧੁੱਪ Nikli ਹੈ ਬੜਾ ਚਾਨਣ ਹੈ ਪਰ ਕਮਾਲ ਦੀ ਗੱਲ ਸੂਰਜ ਤੇ ਹੈ ਹੀ ਕੋਈ ਨਹੀਂ ਇਹ ਕਿਸ ਤਰ੍ਹਾਂ ਹੋ ਸਕਦਾ ਹੈ ਜੇ ਜਿਨੀ ਧੁੱਪ Nikli ਹੈ ਇਤਨਾ ਚਾਨਣਾ ਹੈ ਤੇ ਸੂਰਜ ਹੈ ਪਰ ਕੋਈ ਇਹ ਆਖੇ ਧੁੱਪ ਤੇ ਬੜੀ ਫੈਲੀ ਹੋਈ ਹੈ ਚਾਨਣਾ ਤੇ ਬੜਾ ਹੈ ਪਰ ਕੀ ਕਰੀਏ ਸੂਰਜ ਤੇ ਨਿਕਲਿਆ ਹੀ ਨਹੀਂ ਇਹ ਗਲਤ ਹੈ ਕਿ ਕੋਈ ਇਹ ਆਖੇ ਸੂਰਜ ਤੇ ਸਿਰ ਤੇ ਖੜਾ ਹੈ ਨਿਕਲਿਆ ਹੋਇਆ ਹੈ ਕਮਾਲ ਦੀ ਗੱਲ ਹੈ ਚਾਨਣਾ ਤੇ ਹੈ ਹੀ ਕੋਈ ਨਹੀਂ ਇਹ ਕਿਸ ਤਰ੍ਹਾਂ ਹੋ ਗਿਆ ਸੂਰਜ ਹੈ ਤਾਂ ਦਿਨ ਵੀ ਹੈ ਦਿਨ ਹੈ ਤਾਂ ਸੂਰਜ ਹੈ ਸੂਰਜ ਹੈ ਤਾਂ ਚਾਨਣਾ ਹੈ ਚਾਨਣਾ ਹੈ ਤਾਂ ਸੂਰਜ ਵੀ ਹੈ ਬ੍ਰह्म ਹੈ ਤਾਂ ਨਾਲ ਗਿਆਨ ਵੀ ਹੈ ਗਿਆਨ ਹੈ ਤਾਂ ਬ੍ਰह्म ਵੀ ਹੈ ਗਿਆਨ ਹੈ ਤਾਂ ਭਗਵਾਨ ਹੈ ਭਗਵਾਨ ਹੈ ਤਾਂ ਗਿਆਨ ਹੈ ਦੋਵੇਂ ਇਕੱਠੇ ਪ੍ਰਗਟ ਹੁੰਦੇ ਅੱਗੇ ਪਿੱਛੇ ਨਹੀਂ ਪ੍ਰਗਟ ਹੁੰਦੇ ਇਸ ਵਾਸਤੇ ਗਿਆਨ ਕਰਕੇ ਕੋਈ ਭਗਵਾਨ ਦੇ ਮਾਰਗ ਤੇ ਨਹੀਂ ਚੱਲਦਾ ਫਿਰ ਪ੍ਰੇਰਣਾ ਕਿੱਥੋਂ ਲੈਂਦਾ ਐ ਦੋ ਨੁਕਤੇ ਮੈਂ ਤੁਹਾਨੂੰ ਬਿਆਨ ਕਰਨ ਲੱਗਾ ਤੇ ਫਿਰ ਸਮਾਪਤਿ ਰਾਏਪੁਰ ਵਿੱਚ एक तार्किक बंदे ने स्वामी विवेकानंद प्रश्न किया जिन्हें किसी वक्त किया विवेकानंद ने अगर भारत को बचाना है तो हर घर गुरु गोबिंद सिंह का एक लाडला होना चाहिए उसे तो प्रेरित होकर मदन मोहन मालविया ने भी कह है अगर भारत को आजाद रखना है संस्कृति को बचाई रखना है ਤੋ ਹਰ ਘਰ ਵਿੱਚ ਗੁਰੂ ਗੋਬਿੰਦ ਸਿੰਘ ਦਾ ਇੱਕ ਸਿੱਖ ਹੋਵੇ ਮਦਨ ਮੋਹਨ ਮਾਲਵੀਆ ਜਿਨੇ ਬਨਾਰਸ ਯੂਨੀਵਰਸਿਟੀ ਨੂੰ ਜਨਮ ਦਿੱਤਾ ਇੱਕਦਮ ਉਹਨਾਂ ਦੀ ਗੱਲ ਪਕੜਦੇ ਚ ਆ ਗਏ ਇਹ ਬੰਦਾ ਕਿੱਥੋਂ ਪਿਆ ਬੋਲਦਾ ਹੈ। ਕੀ ਆ ਮਨੁੱਖ ਨੂੰ ਅੰਧ ਵਿਸ਼ਵਾਸ ਚਾਹੀਦਾ ਹੈ? ਕੀ ਆ ਮਨੁੱਖ ਨੂੰ ਲੋੜ ਹੈ ਬਲਾਈਂਡ ਫੇਥ ਦੀ? ਵਿਵੇਕਾਨੰਦ ਬੋਲਪੈ ਬਲਾਈਂਡ ਫੇਥ ਵੀ ਚਾਹੀਦਾ ਹੈ। पर एक शर्त दे नाल जिस ते फेथ करिए ओ ब्लाइंड ना होवे अंधविश्वास ਵੀ ਚਾਹੀਦਾ ਪਰ ਜਿਸ ਤੇ ਵਿਸ਼ਵਾਸ ਕਰੀਏ ਉਹ ਅੰਧਾ ਨਾ ਹੋਵੇ ਪਰਮਾਤਮਾ ਤੇ ਪ੍ਰਕਾਸ਼ਮਾਨ ਹੈ ਉਹਦੇ ਤੇ ਅਗਰ ਪੂਰਨ ਤੌਰ ਤੇ ਵਿਸ਼ਵਾਸ ਕਰ ਦਿੱਤਾ ਨਾਲ ਸਮਝੀ ਦੇ ਚ ਵੀ ਤੂੰ ਯਕੀਨ ਜਾਣੋ ਜਿੰਦਗੀ ਚ ਚਾਨਣਾ ਹੀ ਚਾਨਣਾ ਹੋ ਜਾਏਗਾ ਪ੍ਰਕਾਸ਼ ਹੀ ਪ੍ਰਕਾਸ਼ ਹੋ ਜਾਏਗਾ ਪਰ ਮਨੁੱਖ ਉਸਦੇ ਮਾਰਗ ਤੇ ਕਿਸ ਤਰ੍ਹਾਂ ਚਲੇ ज्ञान ਤੇ ભગવાન ਤੇ ਦੋਵੇਂ ਇਕੱਠੇ ਮਿਲਦੇ ਨੇ ਇਹ ਜੋ ਮੈਂ ਗਿਆਨ ਦੀਆਂ ਗੱਲਾਂ ਤੁਹਾਨੂੰ ਕਰ ਰਿਹਾ ਅਕਸ਼ਰੀ ਗਿਆਨ ਹੈ ਇਹ ਅਨਭਵੀ ਗਿਆਨ ਨਹੀਂ ਹੈ ਅਕਸ਼ਰੀ ਗਿਆਨ ਸੁਣਨ ਸੁਣਾਉਣ ਵਾਸਤੇ ਆਉਂਦਾ ਹੈ ਸਮਝਣ ਸਮਝਾਉਣ ਵਾਸਤੇ ਆਉਂਦਾ ਹੈ ਅਨਭਵੀ ਗਿਆਨ ਮਨੁੱਖ ਨੂੰ ਬਦਲ ਕੇ ਰੱਖ ਦਿੰਦਾ ਹੈ ਮਨੁੱਖ ਉਹ ਨਹੀਂ ਰਹੇਗਾ ਕਬੀਰ ਕਿਸੇ ਵਿਦਿਆਲੇ ਤੋਂ ਨਹੀਂ ਪੜ੍ਹੇ ਤੇ ਪੰਡਤ ਲੋਕ शूਦਰ ਨੂੰ ਪੜਾਂਦੇ ਵੀ ਨਹੀਂ ਸਨ ਇਤਨਾ ਗਿਆਨ ਜਿਹੜਾ ਉਹ ਨਰੇਂਦਰਪਦ ਪ੍ਰਗਟ ਹੋਇਆ ਉਹਨੂੰ ਅਨਭਵੀ ਗਿਆਨ ਕਹਿੰਦੇ ਨੇ ਜਿਹਨੇ ਕਬੀਰ ਦੀ ਜ਼ਿੰਦਗੀ ਨੂੰ ਹੀ ਬਦਲ ਕੇ ਰੱਖ ਦਿੱਤਾ ਅਨਭਵੀ ਗਿਆਨ ਮਨੁੱਖ ਨੂੰ ਬਦਲ ਕੇ ਰੱਖ ਦਿੰਦਾ ਹੈ ਅਕਸ਼ਰੀ ਗਿਆਨ ਨਾਲ ਜ਼ਿੰਦਗੀ ਚੱਲਦੀ ਤੇ ਹੈ ਬਦਲਦੀ ਕੋਈ ਨਹੀਂ ਹੈ ਇਹ ਵੀ ਮੈਂ ਕਥਾਈ ਨਹੀਂ ਬਦਲਦੀ ਧੂਆਂ ਧਾਰ ਤਕਰੀਰਾਂ ਚੱਲਦੀਆਂ ਨੇ ਪਰ ਤਕਰੀਰ ਕਰਨ ਵਾਲੇ ਵੀ ਕੋਈ ਨਹੀਂ ਬਦਲਦੇ ਰਾਤ ਦਾ ਸ਼ੇਰ ਮੈਂ ਫਿਰ ਤੁਹਾਨੂੰ ਸਮਝਾ ਦਿਆਂ ਸੁਣਾ ਦਿਆਂ ਕਿਸੇ ਪਤਾ ਪੁੱਛੇਂ मंजिले जाना ऐदा तेरा पता मैं के पूछा किससे पता पूछे मंजिले जाना ऐदा दसते सही मैं तेरे घर का रस्ता के पूछा कौन मैनु दसें किससे पता पूछे मंजिले जाना जिसको खबर थी तेरी वो बेखबर मिला जिद्दे को तेरी खबर सी ਉਹਤੇ ਖਬਰ ਦਸਣ ਜੋਗਾ ਹੀ ਨਹੀਂ ਸੀ ਚੁੱਪ ਖਾਮੋਸ਼ ਤੇ ਜਿਹੜੇ ਖਬਰ ਦੱਸਦੇ ਪੈਣ ਉਹਨਾਂ ਕੋਲ ਖਬਰ ਹੈ ਹੀ ਕੋਈ ਨਹੀਂ ਹੈ ਹੀ ਕੋਈ ਨਹੀਂ ਬੜੀ ਕਮਾਲ ਦੀ ਝੋਟ ਕੀਤੀ ਹੈ ਇਸ ਸ਼ਹਿਰ ਨੇ ਮਨੁੱਖ ਫਿਰ ਕਿਸ ਪ੍ਰੇਰਣਾ ਦੇ ਨਾਲ ਪ੍ਰਮਾਤਮਾ ਦੇ ਮਾਰਗ ਤੇ ਚੱਲਦਾ ਹੈ ਕਿਉਂਕਿ ਗਿਆਨ ਤੇ ਭਗਵਾਨ ਤੇ ਦੋਵੇਂ ਇਕੱਠੇ ਮਿਲਦੇ ਨੇ ਮਨੁੱਖ ਚੱਲਦਾ ਹੈ ਮੌਤ ਦੇ ਗਿਆਨੁ ਕਰਕੇ ਮਰਨਾ ਮੌਲਾ ਮਰਨਾ ਮੌਤ ਇਸ ਵਾਸਤੇ ਮਹਾਰਾਜ ਕਹਿੰਦੇ ਨੇ ਪ੍ਰਮਾਤਮਾ ਦੀ ਗੱਲ ਛੱਡ ਤੂੰ ਪਹਿਲੇ ਮੌਤ ਨੂੰ ਕਬੂਲ ਕਰ ਜਦ ਕਿਸੇ ਨਿਕਟਵਰਤੀ ਦੀ ਮੌਤ ਹੋਵੇ ਤੇ ਮਨੁੱਖ ਸ਼ਮਸ਼ਾਨ ਘਾਟ ਤੇ ਪਹੁੰਚਿਆ ਹੋਵੇ ਹਿਰਦਾ ਸ਼ੁੱਧ ਹੁੰਦਾ ਹੈ ਪਵਿੱਤਰ ਹੁੰਦਾ ਹੈ ਸੈਂਕੜੇ ਦਫਾ ਜਪਜੀ ਸਾਹਿਬ ਦੇ ਪਾਠ ਕੀਰਤਨ ਹਿਰਦਾ ਸ਼ੁੱਧ ਨਹੀਂ ਹੋਇਆ ਸ਼ਮਸ਼ਾਨ ਦੇ ਵਿੱਚ ਸ਼ੁੱਧ ਹੋ ਗਿਆ ਨਾ ਕ੍ਰੋਧ ਨਾ ਲੋਭ ਨਾ ਕਾਮ ਹਿਰਦਾ ਬੇਰਾਗੀ ਉੱਥੇ ਨਿਕਟ ਵਰਤੀ ਦੀ ਮੌਤ ਨਾਲ ਹਿਰਦਾ ਬੈਰਾਗੀ ਹੋ ਜਾਂਦਾ ਹੈ। ਕਿ ਪਵਿੱਤਰ ਹੋ ਜਾਂਦਾ ਹੈ ਤੇ ਜਿਸ ਨੂੰ ਆਪਣੀ ਮੌਤ ਦਿਖਾਇੀ ਦੇਵੇ ਆਪਣੀ ਮੌਤ। ਇਹ ਤੇ ਨਿਕਟ ਵਰਤੀ ਦੀ ਮੌਤ ਸੀ। ਇਹ ਤੇ ਸੰਬੰਧੀ ਦੀ ਮੌਤ ਸੀ। ਚਾਹੇ ਉਹ ਸੰਬੰਧੀ ਭਰਾ ਸੀ, ਮਾਂ ਸੀ, ਪਿਤਾ ਸੀ, ਦੋਸਤ ਸੀ। ਨਿਕਟ ਵਰਤੀ ਨਿਕਟ ਵਰਤੀ ਦੀ ਮੌਤ ਨਾਲ ਜਿਵੇਂ ਮੌਤ ਨੇੜੇ ਦਿਖਾਈ ਦਿੱਤੀ ਹਿਰਦਾ ਸ਼ੁੱਧ ਹੋ ਗਿਆ। ਤੇ ਨਿਕਟਵਰਤੀ ਦੀ ਮੌਤ ਨਾਲ ਹਿਰਦਾ ਇਤਨਾ ਸ਼ੁੱਧ ਹੋ ਗਿਆ ਵਕਤੀ ਤੌਰ ਤੇ ਕਿ ਜੇ ਆਪਣੀ ਮੌਤ ਦਿਖਾਈ ਦੇਵੇ ਤਾਂ ਕਿਤਨਾ ਹਿਰਦਾ ਪਵਿੱਤਰ ਹੋ ਜਾਏਗਾ ਕਿਤਨਾ ਹਿਰਦਾ ਸ਼ੁੱਧ ਹੋ ਜਾਏਗਾ ਤੋ ਮਹਾਰਾਜ ਕਹਿੰਦੇ ਨੇ ਰੱਬ ਦੀ ਗੱਲ ਨੰਬਰ 2 ਤੇ ਤੋ ਪਹਿਲੇ ਮਰਨਾ ਕਬੂਲ ਕਰ ਪਹਿਲਾ ਮਰਨ ਕਬੂਲ ਜੀਵਨ ਕੀ ਛੜ ਆਸ ਹੋਏ ਸਬਨ ਕੀ ਰਹਿਣ ਕਾ ਤੋ ਆਓ ਹਮਾਰੇ ਪਾਸ ਪਰਮਾਤਮਾ ਦੇ ਮਾਰਗ ਤੇ ਕੋਈ ਚੱਲਦਾ ਹੈ ਗਿਆਨ ਕਰਕੇ ਨਹੀਂ 99ਵੀਂ ਸਦੀ ਦੁੱਖ ਦੀ ਚੋਟ ਨਾਲ ਚੱਲਦਾ ਹੈ ਕੋਈ ਗਿਆਨ ਕਰਕੇ ਮਹਾਤਮਾ ਬੁੱਧ ਪਰਮਾਤਮਾ ਨੂੰ ਲੱਭਣ ਵਾਸਤੇ ਨਹੀਂ ਗਿਆ ਸਾਰੇ ਸੁੱਖ ਉਹਦੇ ਕੋਲ ਸਨ ਲੇਕਿਨ ਉਸਨੇ ਇੱਕ ਦਿਨ ਬਿਮਾਰ ਨੂੰ ਦੇਖਿਆ ਹਿਰਦਾ ਚੋਟ ਖਾ ਗਿਆ ਇੱਕ ਦਿਨ ਇੱਕ Laash ਦੇਖ ਲਈ ਹਿਰਦਾ ਚੋਟ ਖਾ ਗਿਆ ਇੱਕ ਦਿਨ ਉਸਨੇ ਇੱਕ ਬੁੱਢੇ ਨੂੰ ਦੇਖ ਲਿਆ ਹਿਰਦਾ ਚੋਟ ਖਾ ਗਿਆ ਦੁੱਖ ਖੁਦ ਨੂੰ ਲਗੇ ਜਾਂ ਦੂਜੇ ਦਾ ਦੁੱਖ ਮਹਿਸੂਸ ਹੋਵੇ दुख दी चोट ਨਾਲ ਮਨੁੱਖ ਪਰਮਾਤਮਾ ਦੇ ਮਾਰਗ ਤੇ ਚੱਲਦਾ ਹੈ ਗਿਆਨ ਕਰਕੇ ਨਹੀਂ ਕਤਈ ਗਿਆਨ ਕਰਕੇ ਤਨ ਕਬਰ ਤੱਕ ਪਹੁੰਚੇ ਤਨ ਸ਼ਮਸ਼ਾਨ ਤੱਕ ਪਹੁੰਚੇ ਉਸ ਤੋਂ ਪਹਿਲੇ ਮਨ ਭਗਵਾਨ ਤੱਕ ਪਹੁੰਚ ਜਾਏ ਤਾਂ ਗੁਰਬਾਣੀ ਕਹਿੰਦੀ ਹੈ ਯਾਤਰਾ ਸਫਲ ਹੋ ਗਈ ਸਫਨ ਸਫਲ ਭਈ ਸਫਲ ਯਾਤਰਾ ਆਮਣ ਜਾਣ ਰਹੇ ਮਲੇਸਾਦਾ ਤਨ ਤੇ ਅਜੇ ਸ਼ਮਸ਼ਾਨ ਤੱਕ ਨਹੀਂ ਪਹੁੰਚਿਆ ਮਨ ਭਗਵਾਨ ਦੇ ਚਲੇਨ ਹੋ ਗਿਆ ਜੋਤ ਦੇ ਚ ਜੋਤ ਹੋ ਗਿਆ ਇਹਨੂੰ ਕਹਿੰਦੇ ਨੇ ਜੀਵਨ ਮੁਕਤ ਪ੍ਰਭ ਕੀ ਆ ਗਿਆ ਆਤਮ ਹੈ ਤਾਵੇ ਜੀਵਨ ਮੁਕਤ ਸੋ ਕਹਾਵੇ ਇਹ ਜੀਵਦਿਆਂ ਜੀ ਮੁਕਤ ਹੋ ਗਿਆ ਕਹੇਤ ਕਬੀਰ ਜੋ ਹਰ ਲਿਆਵੇ ਜੀਵਤ ਬੰਧਨ ਤੋਰੇ ਜੋ ਹਰੀ ਦਾ ਚਿੰਤਨ ਕਰਦਾ ਹੈ ਜੀਵਤ ਮੁਕਤ ਮੁਕਤ ਹੋ ਜਾਂਦਾ ਹੈ ਕਿਸੇ ਪ੍ਰਕਾਰ ਦੇ ਦੁੱਖਾਂ ਦਾ ਬੰਧਨ ਕਲ ਕਲੇਸ਼ ਦਾ ਬੰਧਨ ਚਿੰਤਾਵਾਂ ਦਾ ਬੰਧਨ ਉਸਤੇ ਨਹੀਂ ਰਹਿ ਜਾਂਦਾ ਸਾਰੇ ਬੰਧਨ ਉਸ ਦੇ ਟੁੱਟ ਜਾਂਦੇ ਨੇ ਉਹ ਜੀਵਨ ਮੁਕਤ ਹੋ ਜਾਂਦਾ ਹੈ ਤੇ ਜੋ ਜੀਵਨ ਮੁਕਤ ਨਹੀਂ ਹੋਇਆ ਮਰ ਕੇ ਕੋਈ ਮੁਕਤ ਨਹੀਂ ਹੁੰਦਾ ਅਕਸਰ ਐਸਾ ਹੁੰਦਾ ਹੈ ਤਨ ਸਮਸ਼ਾਨ ਤੱਕ ਪਹੁੰਚ ਗਿਆ ਹੈ ਮਨ ਭਗਵਾਨ ਤੱਕ ਨਹੀਂ ਪਹੁੰਚਿਆ ਹੁਣ ਫਿਰ ਜਨਮ ਹੋਵੇਗਾ ਫਿਰ ਜਨਮ ਹੋਵੇਗਾ ਤਨ ਸਮਸ਼ਾਨ ਤੱਕ ਪਹੁੰਚੇ ਉਸ ਤੋਂ ਪਹਿਲੇ ਮਨ ਭਗਵਾਨ ਤੱਕ ਪਹੁੰਚੇ ਤਨ ਮਿੱਟੀ ਦੇ ਚ ਮਿੱਟੀ ਹੋਵੇ ਉਸ ਤੋਂ ਪਹਿਲੇ ਮਨ ਜੋਤ ਦੇ ਚ ਜੋਤ ਹੋ ਜਾਏ ਤੋ ਯਾਤਰਾ ਸੰਪੂਰਨ ਹੋ ਗਈ ਇਸੇ ਨੂੰ ਗੁਰਬਾਣੀ ਕਹਿੰਦੀ ਹੈ ਸੂਰਜ ਕਿਰਨ ਮਿਲੇ ਜਲ ਕਾ ਜਲ ਹੋਆ ਆਰਾਮ ਜੋਤੀ ਜੋਤ ਰਲੀ ਸੰਪੂਰਨ ਥੀ ਆਰਾਮ ਯਾਤਰਾ ਸੰਪੂਰਨ ਹੋ ਗਈ ਬੂੰਦ ਸਾਗਰ ਤੱਕ ਪਹੁੰਚ ਗਈ ਹੈ ਸਾਗਰ ਹੋ ਗਈ ਹੈ ਮਨ ਪ੍ਰਭੂ ਤੱਕ ਪਹੁੰਚ ਗਿਆ ਪ੍ਰਮਾਤਮਾ ਦਾ ਰੂਪ ਹੋ ਗਿਆ ਹਰ ਕਾ ਭਗਤ ਸੋ ਹਰ ਹੀ ਜਇਆ ਹਰੀ ਦੇ ਭਗਤ ਨੂੰ ਹਰੀ ਜੈਸਾ ਕਿਉਂ ਕਹੇ ਦਿੱਤਾ ਹੈ ਉਹਨਾਂ ਦਾ ਮਨ ਜੋਤ ਦੇ ਚ ਜੋਤ ਹੋ ਗਿਆ ਜੋਤੀ ਜੋਤ ਰਲੀ ਸੰਪੂਰਨ ਥਿਆਰਾ ਸਤਗੁਰ ਦੇਵ ਜੀ ਮਹਾਰਾਜ ਰਹਿਮਤ ਕਰਨ ਬਖਸ਼ਿਸ਼ ਕਰਨ ਗੁਰਬਾਣੀ ਜਿਹੜੀਆਂ ਵਿਚਾਰਾਂ ਸਨ ਉਹ ਮੈਂ ਤੁਹਾਡੇ ਸਾਹਮਣੇ ਰੱਖਣ ਦੀ ਨਿਮਾਣੀ ਕੋਸ਼ਿਸ਼ ਕੀਤੀ ਹੈ ਔਰ ਗੁਰਬਾਣੀ ਐਸਾ ਕਹਿੰਦੀ ਹੈ ਜੈ ਸਿਮਰਤ ਸਭ ਕਿਲ ਵਿਖ ਨਾਸੈ ਪਿਤਰੀ ਹੋਇ ਉਦਾਰ ਆਪਣੇ ਪਿਤਰਾਂ ਨੂੰ ਜੋ ਚਲੇ ਗਏ ਨੇ ਇੱਕੋ ਹੀ ਚੀਜ਼ ਵੇਜੀ ਜਾ ਸਕਦੀ ਹੈ ਪ੍ਰਭੂ ਦਾ ਸਿਮਰਨ संकल्प करके वाणी ਦਾ ਪਾਠ ਤੇ ਪ੍ਰਭੂ ਦਾ ਨਾਮ ਜਪੇ ਤੇ ਮਨੁੱਖ ਸੰਕਲਪ ਕਰੇ ਇਹ ਮੇਰਾ ਜਪਿਆ ਹੋਇਆ ਨਾਮ ਇਹ ਪਾਠ ਇਹ ਮੇਰੀ ਬੰਦਗੀ ਮੇਰੇ ਪਿਤਰਾਂ ਦੀ ਚੌਲੀ ਜਪੇ ਤੋਂ ਗੁਰਬਾਣੀ ਕਹਿੰਦੀ ਹੈ ਪਹ ਜਾਂਦੀ ਜੈ ਸਿਮਰਤ ਸਭ ਕੇਲਵੇ ਕਨਾਸੇ ਪਿਤਰੀ ਹੋਇ ਉਦਾਰੋ ਧਨ ਨਹੀਂ ਪਹੁੰਚ ਸਕਦਾ ਪਦਾਰਥ ਨਹੀਂ ਪਹੁੰਚਾਇਆ ਜਾ ਸਕਦੇ ਪ੍ਰਭੂ ਦਾ ਨਾਮ ਨਿਰਆਕਾਰ ਹੈ ਉਸ ਨਿਰਆਕਾਰ ਦੁਨੀਆ ਨੂੰ ਇਹ ਨਿਰਾਕਾਰ ਚੀਜ਼ ਪੇਜੀ ਜਾ ਸਕਦੀ ਹੈ ਹੁਣ ਇੱਥੇ ਹੀ ਸਮਾਪਤੀ ਜੋ ਕੁਛ ਆਪਨੇ ਸਰਵਨ ਕੀਤਾ ਸੁਣ ਕੇ ਤੁਹਾਡੇ ਹਿਰਦੇ ਚ ਵਸੇ ਸੁਣਾ ਕੇ ਮੇਰੇ ਹਿਰਦੇ ਚ ਵਸੇ ਤੁਹਾਡਾ ਸੁਣਿਆ ਹੋਇਆ ਸਫਲ ਹੋਵੇ ਮੇਰਾ ਸੁਣਾਇਆ ਹੋਇਆ ਸਫਲ ਹੋਵੇ ਬਾਰ ਬਾਰ ਸਾਰਿਆਂ ਦਾ ਧੰਨਵਾਦ ਬੋਲ ਚੁਗਦੀ ਸ਼ਮਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ